ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala, ਮੇਰਾ ਪਾਪਾ ਸਿੰਘ ਸਰਦਾਰ ਮਨਸਾ ਸਿੰਘ ਮਿਸਤਰੀ। ਅੱਜ 2-2.5 ਸਾਲ ਬਾਅਦ ਪਾਪਾ ਆਪ ਆਪਦੇ ਹੱਥ ਨਾਲ ਰੋਟੀ ਖਾਣ ਲੱਗਿਆ ਅੱਜ। ਅੱਗੇ ਅਸੀਂ ਰੋਟੀ ਖਵਾਉਂਦੇ ਹਾਂ ਜਾਂ ਭੁੱਲ ਜਾਂਦਾ। ਜ਼ਿੰਦਗੀ 'ਚ ਬੜਾ ਸੰਘਰਸ਼ ਕੀਤਾ ਇਸ ਬੰਦੇ ਨੇ, ਪਰ ਅੱਜ ਮੇਰੀ ਸਿੰਘਣੀ ਨੇ ਆਵਾਜ਼ ਮਾਰੀ, ਕਹਿੰਦੀ ਜੀ ਪਾਪਾ ਆਪ ਰੋਟੀ ਖਾਈ ਜਾਂਦਾ। ਤੇ ਨਹੀਂ ਤਾਂ ਬਾਬਾ ਨਾ ਐਂ ਜਿਵੇਂ ਪਲੇਟ ਪਰੇ ਪਈ ਹੈ ਜੀ, ਐਂ ਪਰੇ ਕਰ ਦਿੰਦਾ ਹੁੰਦਾ, ਚੱਕ ਕੇ ਪਲੇਟ ਐਂ ਪਰੇ ਕਰ ਦਿੰਦਾ ਹੁੰਦਾ। ਤੇ ਅੱਜ ਤਾਂ ਦੇਖੋ ਬੁਰਕੀ ਤੋੜ ਕੇ, ਤੇ ਘੱਟ ਤੋਂ ਘੱਟ ਡੈਡੀ ਨੂੰ 7-8 ਸਾਲ ਹੋ ਗਏ ਜੀ, ਬਿਲਕੁਲ ਇਹਨਾਂ ਦੀ ਜਿਹੜੀ ਸੁਰਤ ਆ ਉਹ। ਮੇਰੇ ਨਾਲ ਬੱਬਰ ਵੀ ਭੱਜ ਕੇ ਆ ਗਿਆ, ਕਹਿੰਦਾ ਪਾਪਾ ਮੈਂ ਵੀ ਦੇਖਦਾ ਦਾਦੂ ਨੂੰ ਰੋਟੀ ਖਾਂਦੇ ਨੂੰ। ਤੇ ਅੱਜ ਬੱਬਰ, ਦਾਦੂ ਜੀ ਆਪ ਰੋਟੀ ਖਾਈ ਜਾਂਦੇ ਆ, ਕੋਈ ਸਲਾਹ ਜਾਂ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ? ਤੁਹਾਨੂੰ ਵਧੀਆ ਲੱਗਿਆ? ਹੈਂ, ਵਧੀਆ ਲੱਗਿਆ? ਹਾਂ। ਤੇ ਕਹਿੰਦੇ ਮਾਂ ਪਿਓ ਸਾਰਿਆਂ ਦੇ ਸੰਘਰਸ਼ ਕਰਦੇ ਆ ਜੀ, ਸਾਰਿਆਂ ਦੇ ਮਿਹਨਤ ਕਰਦੇ ਆ, ਕੋਈ ਇਹ ਨਹੀਂ ਹੁੰਦਾ ਵੀ ਕਿਸੇ ਦਾ ਮਾਂ ਪਿਓ, ਪਰ ਸਾਡੇ ਬਾਪੂ ਨੇ ਸਾਡੇ ਲਈ ਬਹੁਤ ਕੁਝ ਕੀਤਾ, ਬਹੁਤ ਕੁਝ। ਦੋ ਵਾਰ ਦੁਬਈ ਵੀ ਜਾ ਆਇਆ, ਜਿਹੜੇ ਬੰਦੇ ਨੂੰ ਸਾਈਨ ਨਹੀਂ ਸੀ ਕਰਨੇ ਆਉਂਦੇ ਤੇ ਉਹ ਬੰਦਾ ਦੋ ਵਾਰੀ ਦੁਬਈ ਜਾ ਆਇਆ। ਮੈਨੂੰ ਨਹੀਂ ਲੱਗਦਾ ਵੀ ਉਸ ਟਾਈਮ ਦੇ ਵਿੱਚ ਜਦੋਂ ਲੋਕਾਂ ਕੋਲੇ ਟੀਵੀ ਲੋਕਾਂ ਦੇ ਘਰਾਂ 'ਚ ਦੇਖਣ ਜਾਂਦੇ, ਉਹ ਸਾਨੂੰ ਕਲਰ ਟੀਵੀ, VCR ਤੇ ਮੈਨੂੰ ਕੈਸੀਓ। ਗੁਰਦੁਆਰਾ ਸਾਹਿਬ 'ਚ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਸਾਨੂੰ ਰੁਮਾਲਾ ਸਾਹਿਬ ਵੀ ਦੁਬਈ ਤੋਂ ਭੇਜਿਆ ਸੀ, FM mic ਭੇਜਿਆ ਸੀ। ਯਾਨੀ ਕਿ ਜਿਹੜੇ ਸੁਪਨੇ ਸਾਡੇ ਸੀ ਉਹ ਪੂਰੇ ਕੀਤੇ ਸਾਡੇ ਬਾਪੂ ਨੇ। ਤੇ ਹੁਣ ਮੇਰੀ ਜ਼ਿੰਮੇਵਾਰੀ, ਮੈਂ ਸੇਵਾਵਾਂ ਦਾ ਕੰਮ ਕਿਉਂ ਬੰਦ ਕੀਤਾ? ਆਪਦੇ ਪੁੱਤ ਦੀ ਖਾਤਰ, ਆਪਦੇ ਪਿਓ ਦੀ ਖਾਤਰ, ਵੀ ਮੈਨੂੰ ਟਾਈਮ ਮੇਰੀ ਮਾਂ ਦੀ ਮੌਤ ਤੋਂ ਬਾਅਦ ਬਹੁਤ ਘੱਟ ਮਿਲਦਾ ਸੀ। ਆਹ ਦੇਖੋ, ਮੈਨੂੰ ਇਹ ਜਾਣੀ ਕਿ ਇਹ ਨਹੀਂ ਹੈ ਵੀ ਇਹ ਦਿਖਾਵਾ, ਤੇ ਮੈਨੂੰ ਬਹੁਤ ਖੁਸ਼ੀ ਆ ਵੀ ਚੱਲ ਸਾਡਾ ਬਾਪੂ ਆਪਦੇ ਹੱਥ ਨਾਲ ਰੋਟੀ ਖਾਂਦਾ। ਤੇ ਨਹੀਂ ਤਾਂ ਐਂ ਜਾਂ ਮੇਰੀ ਸਿੰਘਣੀ ਜਾਂ ਮੈਂ ਹੁੰਦੇ ਹਾਂ ਤੇ ਚੂਰ ਕੇ ਉਹਨੂੰ ਚਮਚਿਆਂ ਨਾਲ ਖਵਾਉਣੀ ਪੈਂਦੀ ਆ। ਤੇ ਜਿੱਦਣ ਸਬਜ਼ੀ ਬਣੀ ਹੋਵੇ, ਅੱਜ ਸਬਜ਼ੀ ਸੀ ਪੇਠੇ ਦੀ, ਤੇ ਉਦੋਂ ਫਿਰ ਸਾਨੂੰ ਬੁਰਕੀ ਬੁਰਕੀ ਭਾਪੇ ਦੇ ਮੂੰਹ 'ਚ ਪਾਉਣੀ ਪੈਂਦੀ ਆ, ਬੁਰਕੀ ਬੁਰਕੀ। ਤੇ ਹੁਣ ਰੋਟੀ ਖਾਣ ਤੋਂ ਬਾਅਦ ਤੇ ਤਿੰਨ ਟਾਈਮ ਬਾਪੂ ਨੂੰ ਨਵ੍ਹਾਉਣਾ ਪੈਂਦਾ ਜੀ, ਡੈਪਰ ਲਾਉਣਾ ਪੈਂਦਾ ਬਾਪੂ ਦੇ। ਤੇ ਜਦੋਂ ਬਾਪੂ ਠੀਕ ਸੀ ਤੇ ਉਦੋਂ ਇਹਨੇ ਤਰਾਂ ਲਿਆਉਣੀਆਂ ਗਰਮੀ ਦੇ ਵਿੱਚ, ਖੀਰੇ ਲਿਆਉਣੇ, ਸਿਰਕਾ ਪਾ ਕੇ ਸਲਾਦ ਬਣਾ ਕੇ ਫੇਰ ਸਾਨੂੰ ਰੋਟੀ ਸਾਰੇ ਟੱਬਰ ਨੂੰ, ਤੇ ਕੱਚੀ ਲੱਸੀ ਬਾਲਟੀ ਲਿਆ ਕੇ, ਸਾਡੇ ਸਟੀਲ ਦੀ ਬਾਲਟੀ ਸੀ, ਘਰ ਦੀਆਂ ਗਾਵਾਂ ਮੱਝਾਂ ਵੀ ਪਹਿਲਾਂ ਹੁੰਦੀਆਂ ਸੀ, ਤੇ ਸਟੀਲ ਦੀ ਬਾਲਟੀ ਦੇ ਵਿੱਚ ਲੱਸੀ ਬਣਾ ਕੇ ਦੇਣੀ ਸਾਰਿਆਂ ਨੂੰ, ਰੱਜ ਕੇ ਪਿਆਉਣੀ। ਤੇ ਬਹੁਤ ਸੋਹਣੀ ਜ਼ਿੰਦਗੀ ਸੀ। ਚਲੋ, ਸਾਰਿਆਂ ਦੀ ਜ਼ਿੰਦਗੀ ਐਂ ਭੱਜੀ ਜਾਂਦੀ ਆ। ਤੇ ਮਾਂ ਜਿਹੜੀ ਸਾਡੀ ਤੇ ਉਹ ਆ ਚਲੀ ਗਈ, ਪਰ ਬਾਪੂ ਸਾਡੇ ਕੋਲ ਆ। ਤਿੰਨ ਭਾਈ, ਇੱਕ ਭੈਣ ਆ ਅਸੀਂ, ਸਾਰਾ ਪਰਿਵਾਰ। ਜਦੋਂ ਹੁੰਦੀ ਆ ਉਦੋਂ ਕਾਰਜ ਕਰਦੇ। ਤੇ ਫੜਾ ਦੇ ਪਾਣੀ, ਫੜਾ ਦੇ। ਬਾਕੀ ਸੂਰਮਿਆਂ ਨਾਲ ਜੁੜਿਆ ਹੋਇਆ ਸਾਡਾ ਘਰ ਆ ਜੀ। ਹਰ ਕਮਰੇ ਦੇ ਵਿੱਚ ਇਸ ਜਰਨੈਲ ਦੀ ਫੋਟੋ ਅਸੀਂ ਲਾ ਕੇ ਰੱਖੀ ਹੋਈ ਆ। ਤੇ ਆਹ ਦੇਖੋ, ਹੁਣ ਪਾਣੀ ਪਾਪਾ ਜੀ ਨੂੰ ਫੜਾਤਾ। ਤੇ ਜਾਂ ਪਾਪੇ ਦਾ ਹੁੰਦਾ ਵੀ ਇਹਨਾਂ ਨੇ ਨਾ ਪਾਣੀ ਫੜ ਕੇ ਹੱਥ ਤੇ ਘੁਮਾਈ ਜਾਣਾ, ਜਾਂ ਇਹ ਪੱਟ ਤੇ ਰੱਖ ਕੇ, ਤੇ ਜਾਂ ਫਿਰ ਜਦੋਂ ਪੀ ਲੈਂਦੇ ਆ, ਪੀ ਲੈਂਦੇ ਆ। ਕਈ ਵਾਰ ਭੁੱਲ ਵੀ ਜਾਂਦੇ, ਪਾਣੀ ਪੀਣਾ ਕਈ ਵਾਰ ਭੁੱਲ ਵੀ ਜਾਂਦੇ ਆ। ਬੜੀਆਂ ਡਿਊਟੀਆਂ ਕੀਤੀਆਂ, ਤਕੜੇ ਠੇਕੇਦਾਰ ਰਹੇ ਆ, ਪਿੰਡ ਦੇ ਸਾਰੇ ਸਕੂਲਾਂ ਦਾ ਠੇਕਾ, ਕੁੱਸਾ, ਮੀਨੀਆਂ, ਇੱਧਰ ਬਹੁਤ ਕੰਮ ਕੀਤਾ ਬਾਬੇ ਨੇ, ਰਾਮੇ ਤੱਕ ਕੰਮ ਕੀਤਾ। ਹੋਰ ਇਹ ਉਹ ਰੇਲਵੇ 'ਚ ਵੀ ਰਹੇ ਨੇ, ਰੇਲਵੇ 'ਚ ਵੀ ਰਹੇ ਨੇ ਤੇ ਫਿਰ ਸੜਕ ਮਹਿਕਮੇ ਦੇ ਵਿੱਚ ਵੀ ਇਹਨਾਂ ਨੇ ਡਿਊਟੀ ਨਿਭਾਈ ਆ ਆਪਦੀ, ਸੜਕ ਮਹਿਕਮੇ ਦੇ ਵਿੱਚ ਵੀ ਡਿਊਟੀ ਨਿਭਾਈ ਆ। ਤੇ ਅੰਮ੍ਰਿਤ ਬਾਪੂ ਜੀ ਨੇ ਛਕ ਲਿਆ ਸੀ ਤੇ ਹਜ਼ੂਰ ਸਾਹਿਬ ਤੋਂ। ਤੇ ਫਿਰ ਜਦੋਂ ਦਿਮਾਗ 'ਚ ਥੋੜ੍ਹੀ ਜਿਹੀ ਟੈਨਸ਼ਨ ਪਈ ਆ, ਕਿਉਂਕਿ ਆਹ ਦੇਖੋ, ਐਂ ਰੱਖ ਦਿੰਦੇ ਹੁੰਦੇ ਆ ਪਾਣੀ, ਪਾਪਾ ਜੀ ਨੇ ਨਾ ਐਂ ਰੱਖ ਦੇਣਾ ਹੁੰਦਾ। ਤੇ ਬਸ ਜੇ ਤਾਂ ਹੁਣ ਆਪਾਂ ਫੜਾਤਾ ਦੁਬਾਰਾ ਫਿਰ ਪੀ ਲੈਣਗੇ, ਨਹੀਂ ਇਹ ਪਰੇ ਰੱਖ ਦਿੰਦੇ, ਜਾਂ ਥੋੜ੍ਹੇ ਟਾਈਮ ਬਾਅਦ ਬਸ ਆਪਾਂ ਇੱਕ ਇੱਕ ਮਿੰਟ ਦੀ ਹੋਰ ਵੀਡੀਓ ਬਣਾਉਣੀ ਆ, ਜਾਂ ਫਿਰ ਥੋੜ੍ਹੇ ਕੁ ਮਿੰਟ ਬਾਅਦ ਚੱਕ ਲੈਣੇ। ਅੱਗੇ ਪਰਨਾ ਆਪ ਬੰਨ੍ਹ ਲੈਂਦੇ ਸੀ। ਤੇ ਮੈਨੂੰ ਮਾਣ ਆ ਵੀ ਸਿਰ ਤੇ ਜੂੜਾ ਬਾਪੂ ਦੇ, ਮੁੱਖ ਤੇ ਦਾੜ੍ਹਾ ਪ੍ਰਕਾਸ਼ ਆ। ਤੇ ਮੇਰਾ ਚਿਹਰਾ ਜਮਾਂ ਬਾਪੂ ਨਾਲ ਮਿਲਦਾ। ਤੇ ਕਿਉਂ? ਕਿਉਂਕਿ ਕੁੱਟ ਮੈਂ ਬਾਪੂ ਤੋਂ ਥੋੜ੍ਹੀ ਨਹੀਂ। ਮੈਂ ਇੱਕ ਦਿਨ ਬੱਬਰ ਨਾਲ ਵੀਡੀਓ ਪਾਊਂ ਤੁਹਾਨੂੰ ਵੀ ਮੈਨੂੰ ਮੇਰਾ ਪਾਪਾ ਕੁੱਟਦਾ ਕਿਵੇਂ ਸੀ, ਕਿਉਂਕਿ ਨੰਬਰ 1 ਸ਼ਰਾਰਤੀ ਰਹੇ ਆ। ਤੇ ਇੱਕ ਤਾਂ ਇਹਨੇ ਡਿਊਟੀ ਤੋਂ ਆਉਣਾ ਤੇ ਉੱਤੋਂ ਅਸੀਂ ਇਲਤਾਂ ਦੇ ਲਾਂਭੇ ਚਾਰ ਪੰਜ ਬਾਪੂ ਨੂੰ ਲਿਆ ਕੇ ਦੇ ਦੇਣੇ। ਫਿਰ ਬਾਪੂ ਨੇ ਚੰਗੀ ਰੇਲ ਬਣਾਉਣੀ, ਪਰ ਪਿਆਰ ਵੀ ਮੈਨੂੰ ਬਹੁਤ ਕਰਦਾ। ਹੁਣ ਤਾਂ ਚਲੋ ਭੁੱਲ ਗਿਆ, ਹੁਣ ਕੁਛ ਨਹੀਂ ਪਤਾ ਪਾਪੇ ਨੂੰ। ਆਪੋ ਆਪਣੇ ਮਾਂ ਪਿਓ ਦੀ ਜ਼ਰੂਰ ਕੇਅਰ ਕਰਿਆ ਕਰੋ, ਤਾਂ ਜੋ ਜਿਹੜਾ ਪਿਛੋਕੜ ਆ ਉਹ ਕਿਸੇ ਦਾ ਨਹੀਂ ਪਤਾ, ਮੇਰਾ ਨਹੀਂ ਪਤਾ ਮੇਰਾ ਪਿਛੋਕੜ ਕੀ ਆਊਗਾ। ਇਸ ਕਰਕੇ ਸੋਹਣੀ ਜ਼ਿੰਦਗੀ ਦੇ ਲਈ ਕਾਰਜ ਕਰਿਆ ਕਰੋ। ਅੱਜ ਬਾਪੂ ਦੇ ਲਈ ਸਿੰਘਣੀ ਨੇ ਬਾਜ ਮਾਰੀ ਵੀ ਜੀ ਪਾਪੇ ਨੇ ਰੋਟੀ ਆਪ ਖਾਧੀ ਆ। ਮੈਂ ਕਿਹਾ ਉਹਨੇ ਪਲਾਂ ਨੂੰ ਕੈਚ ਕਰ ਲਈ, ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।